ਚੱਲ, ਸਬਜ਼ੀ ਤੇ ਬਣ ਗਈ ਹੈ ਮੇਰੀ, ਪਰ ਨਾ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਭੂਆ ਨੇ ਸਾਨੂੰ ਸਮਝਿਆ ਕੀ ਆ, ਹੈਂ? ਸਾਇਰਸ ਨੂੰ ਕੀਤਾ ਨਾਲ ਤਿਆਰ ਤੇ ਚੱਲ ਇਹ ਤੇਰੀ ਦੂਜੀ ਭੂਆ ਨੂੰ ਮਿਲ ਆਈਏ। ਲੈ, ਹੱਦ ਹੋ ਗਈ ਆ, ਹੈਂ? ਇੱਥੇ ਸਾਡਾ ਭਲਾ ਘਰ ਦਾ ਪੈਟਰੋਲ ਪੰਪ ਵਾ ਵੀ ਪਾਇਆ ਤੇਲ ਤੇ ਤੁਰ ਪੋ ਨਾਲ। ਏਡੀ ਵੱਧ ਵਾ ਕਿਤੇ ਵੀ ਗੱਲ ਨਹੀਂ ਕਰਨ ਵਾਲੀ। ਜਦੋਂ ਆਪਣੇ ਘਰ ਹੁੰਦੀ ਆ ਨਾ, ਐ ਪਰ ਕੁਤਰੇ ਹੁੰਦੇ ਇਹਦੇ, ਤੇ ਜਦੋਂ ਇੱਥੇ ਆ ਜਾਂਦੀ ਆ, ਫਿਰ ਤੇ ਪੂਰੀਆਂ ਉਡਾਰੀਆਂ ਮਾਰਦੀ ਆ, ਪੂਰੇ ਹੁਕਮ ਝਾੜਦੀ ਆ ਫਿਰ ਇੱਥੇ ਆ ਕੇ। ਹੁਣ ਸਵੇਰੇ ਸਵੇਰੇ ਪਾਏ ਆ ਕੱਪੜੇ ਤੇ ਆਰਾਮ ਨਾਲ ਪੋਤੀ ਨੂੰ ਨਾਲ ਲੈ ਕੇ ਤੇ ਨਿਕਲ ਗਈ ਆ। ਹੱਦ ਹੋ ਗਈ ਇਹਦੇ ਵਾਲੀ। ਪਰ ਸਾਡਾ ਤਾਂ ਕੋਈ ਕੰਮ ਹੀ ਨਹੀਂ ਆ, ਨਾ ਪੁੱਛਣਾ ਜ਼ਰੂਰੀ ਸਮਝਦੀ ਆ ਨਾ ਹੋਰ। ਪਤਾ ਨਹੀਂ ਕਦੋਂ ਇਹਨੇ ਜਾਣਾ ਵਾ। ਤੁਸੀਂ ਨਾ ਫੋਨ ਦੇ ਵਿੱਚ ਹੀ ਵੜੇ ਰਹੋ। ਘਰ 'ਚ ਕੀ ਬਣ ਡਿਆ ਵਾ, ਤੁਹਾਨੂੰ ਕੁਝ ਪਤਾ ਹੈਗਾ?
ਕੀ ਬਣ ਡਿਆ ਦੱਸ?
ਕੀ ਬਣ ਡਿਆ ਦੱਸ? ਬਸ ਅੱਖਾਂ ਮੀਟ ਕੇ ਬਹਿ ਰਿਹਾ ਕਰੋ, ਠੀਕ ਆ ਨਾ?
ਗੱਲ ਦੱਸੇਗੀ ਤੇ ਫੇਰ ਹੀ ਪਤਾ ਲੱਗੂਗਾ।
ਹੁਣ ਮੈਨੂੰ ਇਹ ਦੱਸੋ ਵੀ ਤੁਹਾਡੀ ਭੂਆ ਦੀ ਭੈਣ ਕਿੱਥੋਂ ਨਿਕਲ ਆਈ ਆ ਹੁਣ, ਹੈਂ? ਉਹ ਸਾਇਰਸ ਨੂੰ ਲੈ ਕੇ ਸਵੇਰ ਦੀ ਚਲ ਵੀ ਗਈ ਆ। ਜਾਣ ਲੱਗੀ ਤਿਆਰ ਬਿਆਰ ਹੋ ਕੇ ਸਾਰੇ ਕੰਮ ਕਰਕੇ ਤੇ ਮੈਨੂੰ ਆਂਦੀ, ਮੈਂ ਨਾ ਆ ਫਲਾਣੇ ਪਿੰਡ ਚੱਲੀ ਆ ਆਪਣੀ ਭੈਣ ਨੂੰ ਮਿਲਣ ਤੇ ਸਾਇਰਸ ਨੂੰ ਨਾਲ ਖੜਨ ਲੱਗੀ ਆ ਤੇ ਸ਼ਾਮਾਂ ਤੱਕ ਆ ਜਾਊਂਗੀ।
ਤੈਨੂੰ ਪਤਾ ਤਾਂ ਹੈਗਾ ਵਾ, ਉਹ ਧਾਰੀਵਾਲ ਨਹੀਂ ਜਿਹੜੇ ਰਿਸ਼ਤੇਦਾਰ ਇੱਥੇ ਹੁੰਦੇ ਹੁੰਦੇ ਕਦੀ ਕਦਾਈ? ਉਹ ਹੈਗੀ ਆ ਭੂਆ ਦੀ ਮਾਸੀ ਦੀ ਕੁੜੀ ਉਹਦੀ।
ਲੈ ਦੱਸ।
ਉਹਦੇ ਨਿਆਣੇ ਆ ਉਹ ਜਿਹੜੇ ਧਾਰੀਵਾਲ ਵਾਲੇ।
ਨਾ ਕਿੱਡੀ ਦੂਰ ਜਾ ਕੇ ਪਿਆਰ ਜਾਗਿਆ ਇਹਦਾ।
ਉਹ ਮੇਰੀ ਗੱਲ ਸੁਣ, ਉਹ ਬਜ਼ੁਰਗ ਆ ਵਿਚਾਰੀ, ਮੇਰੇ ਹੁੰਦਿਆਂ ਨਹੀਂ ਫੋਨ ਕਰਨਾ ਵੀ ਮੈਨੂੰ ਆਣ ਕੇ ਤੇ ਮਿਲ ਜਾ, ਠੰਡ ਬੜੀ ਆ, ਮੇਰੇ ਕੋਲ ਨਹੀਂ ਆਇਆ ਜਾਂਦਾ।
ਨਹੀਂ, ਆਪਣੇ ਮੁੰਡਿਆਂ ਨੂੰ ਨਾਲ ਖੜਿਆ ਕਰੇ ਹਾਂ, ਮਿਲ ਕੇ ਆਇਆ ਕਰੇ।
ਜੀਵਨ।
ਹੈ, ਇੱਥੇ ਆਣ ਕੇ ਬੜੇ ਮੇਲ ਚੜਦੇ ਆ ਇਹਨੂੰ।
ਜੀਵਨ, ਮੇਰੀ ਗੱਲ ਸੁਣ ਲੈ ਪਹਿਲਾਂ, ਧੀ ਪੁੱਤ ਕਿੱਥੇ ਅੱਜ ਕੱਲ੍ਹ ਆਖੇ ਲੱਗਦੇ ਆ ਹੈਂ ਬਜ਼ੁਰਗਾਂ ਦੇ, ਤੈਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਵਾ।
ਲੱਗਦੇ ਨਹੀਂ ਆਖੇ, ਸਭ ਕੁਝ ਹੁੰਦਾ ਵਾ, ਉਦਾਂ ਹੀ ਸਾਡੇ ਸਿਰ ਤੇ ਆਣ ਕੇ ਚੜਨਾ ਹੁੰਦਾ ਸਾਰਿਆਂ ਨੇ, ਠੀਕ ਵਾ ਨਾ? ਤੁਹਾਨੂੰ ਤਾਂ ਕੁਛ ਪਤਾ ਨਹੀਂਗਾ ਲੱਗਦਾ। ਤੁਸੀਂ ਮੇਰੇ ਦੁਆਲੇ ਹੋ ਜਾ ਕਰੋ ਛੇਤੀ ਨਾਲ। ਜੇ ਮੈਂ ਚਲ ਗਈ ਨਾ ਆਪਣੀ ਭੈਣ ਕੋਲ ਤੇ ਕਿੱਥੋਂ ਤੱਕ ਗਏ ਤੁਸੀਂ, ਕਿੰਨੀਆਂ ਮੈਨੂੰ ਗੱਲਾਂ ਕੀਤੀਆਂ। ਜੇ ਚਾਰ ਟਿੱਕੀਆਂ ਨਹੀਂ ਕੋ ਪੱਕਦੀਆਂ ਤੇ ਕੋਈ ਸੈਰ ਸਪਾਟੇ ਹੁੰਦੇ ਆ।
ਉਹ ਚੱਲ ਸੈਰ ਸਪਾਟੇ ਕਾਹਦੇ ਆ, ਸੈਰ ਤੇ ਛੱਡ ਆਉਣਾ ਵਾ, ਉਹਨਾਂ ਦੇ ਮੁੰਡੇ ਨੇ ਆਣ ਕੇ ਇੱਥੇ ਘਰ ਲਾ ਜਾਣਾ ਵਾ।
ਛੱਡ ਕਿੱਥੇ ਆਉਣਾ ਵਾ?
ਹਾਂ।
ਆਂਦੀ ਸਾਇਰਸ ਨੂੰ ਨਾਲ ਹੀ ਲੈ ਕੇ ਆ ਜਾਊਂਗੀ ਫਿਰ ਮੈਂ। ਅਹੇ ਮੈਂ ਸਵੇਰੇ ਜਾਣਾ ਵਾ ਤੇ ਸ਼ਾਮਾਂ ਨੂੰ ਆ ਜਾਣਾ ਵਾ। ਹੁਣ ਸ਼ਾਮਾਂ ਦਾ ਪੱਕਾ ਥੋੜੀ ਆ, ਅਗਲੀ ਰਾਤ ਰਹਿ ਪਏ ਉੱਥੇ ਤੇ ਮੁੰਡੇ ਦੀ ਪੜ੍ਹਾਈ ਤੇ ਖਰਾਬ ਕਰਤੀ ਨਾ।
ਉਹ ਤੂੰ ਮੇਰੀ ਮੇਰੀ ਗੱਲ ਸੁਣ, ਨਹੀਂ ਪੜ੍ਹਾਈ ਖਰਾਬ ਹੁੰਦੀ, ਮੈਂ ਫੋਨ ਕਰਕੇ ਮੁੰਡੇ ਨੂੰ ਸੱਦ ਲੈਨੇ ਆਪਾਂ ਵੀ ਇਹਨੂੰ ਉੱਥੇ ਛੱਡਿਆ, ਦੋ ਦਿਨ ਉੱਥੇ ਰਹਿ ਲੂਗੀ। ਠੀਕ ਨਹੀਂ? ਮੁੜ ਕੇ ਆਪੇ ਉਹਦਾ ਭੂਆ ਦਾ ਪੁੱਤ ਇੱਥੇ ਛੱਡ ਜੂਗਾ।
ਛੱਡ ਜੂਗਾ ਇੱਥੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਡੇ ਰਿਸ਼ਤੇਦਾਰਾਂ ਦੀ, ਹੈਂ? ਆਪਣੇ ਘਰ ਕਿਤੇ ਹਿੱਲਣਾ ਨਹੀਂ ਹੁੰਦਾ ਕਿਤੇ, ਤੇ ਇੱਥੇ ਆਣ ਕੇ ਨੂੰ ਬੜਾ ਪਿਆਰ ਜਾਗਦੇ ਸਾਰਿਆਂ ਦੇ ਨਾਲ। ਆ ਫਲਾਣੇ ਨੂੰ ਮਿਲ ਆਵਾਂ, ਮੈਂ ਢਿੰਗੜੇ ਨੂੰ ਮਿਲ ਆਵਾਂ।
ਉਹ ਚੱਲ ਉਹ ਪਹਿਲੋਂ ਮੇਰੀ ਤੇ ਗੱਲ ਸੁਣ ਲਾ, ਉਹਦਾ ਇਰਾਦਾ ਚੱਲ ਲਾਗੇ ਆਈ ਤੇ ਚੱਲ ਇੱਥੋਂ ਹੀ ਹੋਈ ਚੱਲਦੀ ਆ। ਉਹਨਾਂ ਦਾ ਆਪਣੇ ਤੋਂ ਪ੍ਰੇਮ ਬੜਾ ਵਾ ਇਹਨਾਂ ਦਾ।
ਆਹੋ, ਪ੍ਰੇਮ ਤੇ ਬੜਾ ਵਾ, ਤੁਹਾਡਾ ਘੱਟ ਵਾ ਆਪਣੀ ਭੂਆ ਨਾਲ, ਠੀਕ ਵਾ ਨਾ?
ਉਹ ਤੇ ਹੈਗਾ, ਤੈਨੂੰ ਪਤਾ ਹੀ ਹੈ।
ਹੈਗਾ ਹੀ ਆ, ਬੈਠੇ ਰਹੋ ਆਰਾਮ ਨਾਲ।
ਹੈ ਕੋਈ ਗੱਲ ਕਰਨ ਵਾਲੀ? ਆਪ ਉਦੋਂ ਚਲ ਗਈ ਬਿਨਾਂ ਪੁੱਛਿਆ ਤੋਂ ਉੱਥੋਂ ਹੀ ਆਈ, 2 ਮਿੰਟ ਠਹਿਰ ਕੇ ਆ ਗਈ, ਮੈਂ ਆ ਗਈ, ਆ ਗਈ, ਆ ਗਈ ਹੈ। ਜਾ ਕੇ ਤੇ 2 ਦਿਨ ਰਹਿ ਗਈ ਨੀ ਉੱਥੇ।
ਗੱਲ ਨਹੀਂ ਬਾਤ ਨਹੀਂ, ਕਿੱਡਾ ਰੋਹਬ ਝਾੜਨ ਡਈ ਆਣ ਕੇ ਮੇਰੇ ਤੇ। ਹੱਦ ਹੋਈ ਆ ਯਾਰ। ਮਨਾ, ਇਹ ਬਲਾ ਨੇ ਤੇ ਮੇਰਾ ਖਹਿੜਾ ਨੀਗਾ ਛੱਡਣਾ, ਹੈਂ। ਮੇਰਾ ਇਰਾਦਾ ਸੈਸ ਨੂੰ ਕਰਾਂ ਫੋਨ ਵੀ ਭੂਆ ਨੂੰ ਛੱਡ ਕੇ ਨਾ ਤੇ ਤੂੰ ਆ ਜਾ। ਤੇ ਜਦੋਂ ਆਪੀ ਕਿਤੇ ਫੋਨ ਕਰਨਗੇ ਮੁੜ ਕੇ ਲੈ ਕੇ ਤੇ ਮੁੜ ਕੇ ਉੱਧਰ ਪਿੰਡ ਛੱਡ ਆਵਾਂਗੇ। ਪਰ ਇਹਨੇ ਤੇ ਮੇਰੀ ਨਾ ਜੀਣਾ ਮੁਸ਼ਕਲ ਕਰ ਦੇਣਾ ਘਰ 'ਚ ਜੇ ਮੁੰਡਾ ਨਾ ਆਇਆ ਸ਼ਾਮਾਂ ਤੱਕ ਤੇ। ਮਨਾ, ਫੋਨ ਕਰ ਹੀ ਦਿੰਦਾ। ਹੈਲੋ। ਹਾਂ ਪੁੱਤ, ਪਹੁੰਚ ਗਿਆ ਵਾਂ? ਅੱਛਾ, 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 ਅੱਛਾ। ਉਹ ਇਸ ਤਰ੍ਹਾਂ ਕਰੀਂ, ਮੇਰੀ ਗੱਲ ਸੁਣ। ਉਹ ਪਹਿਲੋਂ ਮੇਰੀ ਤਾਂ ਸੁਣ ਲਾ। ਇਸ ਤਰ੍ਹਾਂ ਕਰੀਂ, ਭੂਆ ਨੂੰ ਇੱਥੇ ਛੱਡ ਕੇ ਨਾ, ਦਾਦੀ ਪੋਤੀ ਨੂੰ, ਤੇ ਤੂੰ ਮੇਰਾ ਪੁੱਤ ਆ ਜਾ। ਤੇ ਭੂਆ ਨੇ ਇੰਨੀ ਗੱਲ ਪਰਦੇ ਨਾ ਕਹਿ ਦੀਂ ਵੀ ਜਦੋਂ ਤੂੰ ਆਉਣਾ ਹੋ ਨਾ, ਇਹਨਾਂ ਕੋਲ ਫੋਨ ਕਰਾ ਦੀਂ। ਠੀਕ ਆ? ਤੇ ਮੁੜ ਕੇ ਲਿਆ ਕੇ ਇੱਥੇ ਘਰ ਲਿਆ ਕੇ ਤੇ ਮੁੜ ਕੇ ਛੱਡ ਆਵਾਂਗੇ। ਹੈਂ? ਆਹੋ। ਉਹ ਚੱਲ ਯਾਰ, ਤੈਨੂੰ ਜਦੋਂ ਮੈਂ ਕਹਿਣ ਡਿਆ ਵਾਂ, ਉਹ ਤੂੰ ਨਾ ਕਿਤੇ ਰਾਤ ਰਹਿ ਪਈਂ ਉੱਥੇ। ਆ ਬਲਾ ਨੇ ਤੇ ਮੇਰੇ ਗਲੋਂ ਨੀਗਾ ਲੱਥਣਾ ਮੁੜ ਕੇ। ਆਹੋ। ਆਹੋ, ਆ ਜਾ, ਆ ਜਾ ਟਾਈਮ ਨਾਲ ਫਿਰ। ਠੀਕ ਆ। ਉਹ ਨਹੀਂ, ਲੈ ਲਈ ਉਹਨੇ ਕੱਖ ਨਾ ਆਉਂਦਿਆਂ। ਆਹੋ, ਆ ਜਾ, ਆ ਜਾ। ਹੈਗਾ ਸਭ ਕੁਛ। ਆਹੋ, ਆ ਜਾ, ਆ ਜਾ। ਚੱਲ ਠੀਕ ਆ, ਚੰਗਾ, ਓਕੇ। ਚੱਲ ਯਾਰ, ਇੱਕ ਬਲਾ ਤੇ ਟਲੀ ਗਲੋਂ, ਮੁੰਡਾ ਆ ਜਾਣਾ ਘਰ, ਇਹਨੂੰ ਵੀ ਠੰਡ ਪੈ ਜਾਣੀ। ਦਿਮਾਗ ਖਰਾਬ ਕਰਤਾ ਜਨਾਨੀ ਨੇ।
ਲੈ, ਇਹ ਤੇ ਆ ਵੀ ਗਿਆ ਵਾ। ਆ ਜਾ, ਆ ਜਾ, ਤੈਨੂੰ ਉਡੀਕਣ ਡਈ ਆ।
ਓਏ ਆ ਗਿਆ ਵਾਂ। ਹਾਂਜੀ, ਦੱਸੋ।
ਹੋ ਆਇਆ ਵਾ?
ਹੋਰ।
ਮਿਲ ਆਇਆ ਭੂਆ ਦੇ ਰਿਸ਼ਤੇਦਾਰਾਂ ਨੂੰ?
ਇਹਨੇ ਫੋਨ ਹੀ ਕਰੀ ਜਾਣ ਡਿਆ, ਨਾਲ ਲੈ ਆਉਣਾ ਭੂਆ ਨੂੰ ਨਾਲ ਹੀ।
ਆਹੋ, ਨਾਲ ਹੀ ਲੈ ਆਉਣਾ ਸੀ। ਪਿਓ ਤੇਰੇ ਨੇ ਕੀਤਾ ਸੀ ਫੋਨ?
ਆਹੋ।
ਅੱਛਾ, ਕੀ ਆਂਹਦੇ ਸੀਗੇ?
ਕਹਿੰਦੇ ਆ ਜਾ ਤੂੰ ਫਿਰ, ਭੂਆ ਰਹਿਣ ਦੇ ਦਿਹਾੜੀ ਕੁ ਉੱਥੇ।
ਲੈ, ਠੀਕ ਵਾ, ਚੱਲ ਚੰਗਾ ਹੋਇਆ ਆ ਗਿਆ ਵਾ। ਨਾ ਤੂੰ ਚੁੱਪ ਕਰਕੇ ਗੂੰਗਿਆ ਜਿਹਾ ਤੁਰ ਪਿਆ ਸੀ ਨਾਲ, ਤੈਨੂੰ ਨਹੀਂ ਸੀ ਪਤਾ ਵੀ ਆਪਣਾ ਪੜ੍ਹਨਾ ਵੀ ਹੁੰਦਾ ਵਾ?
ਓਏ ਅੱਗੇ ਕਿਹੜਾ ਪੜ੍ਹ ਪੜ੍ਹ ਉਹੀ ਗੱਲ ਹੋ ਗਈ ਆ, ਹੁਣ 2 ਮਿੰਟ ਛੱਡਣ ਜਾਣਾ, ਫਿਰ ਕੀ ਹੋ ਗਿਆ?
ਛੱਡਣ ਜਾਣਾ ਸੀ, ਜੇ ਪਿਓ ਤੇਰਾ ਫੋਨ ਨਾ ਕਰਦਾ, ਤੂੰ ਕਿੱਥੋਂ ਆਉਣਾ ਸੀਗਾ? ਤੂੰ ਤਾਂ ਰਾਤ ਰਹਿਣਾ ਸੀ ਉੱਥੇ ਹੀ।
ਓਏ ਭੂਆ ਮੈਨੂੰ ਕਹਿਣ ਡਈ ਰਾਤ ਰਹਿਣਾ, ਮੇਰੇ ਨਾਲ ਹੀ ਰਹਿ ਪਾ। ਤੇ ਮੇਰਾ ਵੀ ਜੀਅ ਕਰਨ ਡਿਆ ਸੀ, ਪਰ ਇੱਕ ਗੱਲ ਈ ਮੰਮੀ, ਭੂਆ ਜਦੋਂ ਗਈ ਨਾ ਉੱਥੇ, ਮੈਂ ਨਾ ਉਹਨਾਂ ਨੇ ਇੰਨੀ ਖਾਤਰਦਾਰੀ ਕੀਤੀ, ਕਿਤੇ ਗੱਲ ਨਹੀਂ ਕਰਨ ਵਾਲੀ ਤੇ। ਮਾਰ ਅੱਗੇ ਪਿੱਛੇ ਭੱਜੇ ਫਿਰਨ ਕਿਤੇ, ਨਿਆਣੇ ਕੀ ਸਿਆਣੇ ਕੀ, ਫੜ ਕੇ ਹੱਥਾਂ ਚੁੱਕ ਲਿਆ ਉਹਨੂੰ ਜਾਂਦਿਆਂ ਉਹਨਾਂ ਨੇ ਤੇ।
ਲੈ, ਫਿਰ ਤੇ ਬੜੀ ਵਧੀਆ ਗੱਲ ਆ।
ਮੈਂ ਨਾ ਖਾ ਖਾ ਕੇ ਤੁੰਨ ਪੈ ਗਏ ਆ, ਰਾਤ ਦੀ ਰੋਟੀ ਨਾ ਆਈ ਮੇਰੀ।
ਅੱਛਾ, ਇੰਨਾ ਰੱਜਿਆ ਅੱਜ ਤੂੰ?
ਆ ਤੇ ਹੋਰ ਕੀ।
ਇੰਨੀ ਸੇਵਾ ਕੀਤੀ, ਇੰਨਾ ਕਿਤੇ ਪਿਆਰ ਉਹਨਾਂ ਭੈਣਾਂ ਦਾ ਦੋਵਾਂ ਦਾ ਆਪਸ ਚ।
ਹੂੰ।
ਬੱਲੇ ਬੱਲੇ, ਮੈਂ ਕਿਹਾ ਲਓ ਜੀ।
ਫਿਰ ਰਹੂਗੀ 4 ਦਿਨ ਭੂਆ ਉੱਥੇ ਹੀ ਹੁਣ?
ਓਏ ਆਹੋ, ਮੈਂ ਦੱਸ ਕਹਿ ਤਾ, ਮੈਂ ਕਿਹਾ ਚੱਲ ਮੈਨੂੰ ਫੋਨ ਕਰ ਦੇ, ਮੈਨੂੰ ਘਰ ਕੰਮ ਆ ਤੇ ਮੈਂ ਲੈ ਜਾਊਂਗਾ ਆ ਕੇ ਫੇਰ।
ਹੂੰ। ਨਹੀਂ ਲੈ ਜੂ ਆਏਗਾ, ਉੱਥੇ ਕੋਈ ਨਹੀਂ ਛੱਡਣ ਵਾਲਾ। ਆਪੇ ਉਹਨਾਂ ਨੂੰ ਕਵੇ ਹਾਂ ਵੀ ਛੱਡ ਆਓ ਮੈਨੂੰ, ਗਾਂਹ ਕਰ ਆਓ, ਸਾਡਾ ਪੈਟਰੋਲ ਪੰਪ ਘਰ ਦਾ ਵਾ। ਮੂੰਹ ਚੁੱਕਿਆ ਤੇ ਚੁੱਪ ਕਰਕੇ ਤੂੰ ਕਹਿਣਾ ਵੀ ਤੂੰ ਮੈਨੂੰ ਲੈ ਜਾ ਹੁਣ ਤੇ ਤੂੰ ਮੈਨੂੰ ਛੱਡਿਆ ਹੁਣ।
ਓਏ ਕੋਈ ਗੱਲ ਨਹੀਂ, ਪੈਟਰੋਲ ਪੰਪ ਲੋਕਾਂ ਦੇ ਘਰ ਦੇ ਨਹੀਂ ਹੁੰਦੇ ਸਾਰਿਆਂ ਦੇ, ਜਾਣਾ ਹੀ ਪੈਂਦਾ ਹੁੰਦਾ ਵਾ।
ਤੁਸੀਂ ਤੇ ਬੜੇ ਤਗੜੇ ਦਾਨੀ ਜੇ ਦੋਵੇਂ ਪਿਓ ਪੁੱਤ, ਠੀਕ ਵਾ ਨਾ?
ਉਹ ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ।
ਕੋਈ ਗੱਲ ਨਹੀਂ।
ਅੱਛਾ, ਹੁਣ ਰਾਤ ਦੀ ਰੋਟੀ ਤੇਰੀ ਫਿਰ ਨਾ ਹੀ ਪਕਾਵਾਂ ਮੈਂ ਅੱਜ?
ਉਹ ਨਾ ਨਾ, ਮੈਂ ਇੱਥੋਂ ਤੱਕ ਡੱਕਿਆ ਵਾਂ ਤੇ ਕਿਤੇ ਇੰਨਾ ਉਹਨਾਂ ਰੋਟੀ ਪਾਣੀ ਸਵਾਦ ਬਣਾਇਆ, ਕਿਤੇ ਪਕੌੜੇ ਕੀ ਮਾਰ, ਹੋਰ ਬਰਫੀਆਂ ਸ਼ਰਫੀਆਂ ਕੀ ਹੋਈਆਂ, ਠੰਡੇ ਮੱਠੇ ਜੋ ਵੀ ਸਭ ਕੁਛ ਉਹਨਾਂ ਕੋਲ ਅੱਗੇ ਵੇਲੇ ਵੇਲੇ ਹੀ ਆ।
ਹੂੰ। ਅੱਛਾ, ਇੰਨੀ ਸੇਵਾ ਹੋ ਗਈ ਅੱਜ ਤੇਰੀ। ਅੱਛਾ, ਚੱਲ ਵਧੀਆ ਫਿਰ ਤੇ। ਚਲੋ ਚੰਗੀ ਗੱਲ ਹੀ ਆ।
ਹਾਂ।
ਚੱਲ ਪਕਾਵਾਂ ਆਪਣੀ ਰੋਟੀ ਤੇ ਪਕਾਵਾਂ, ਤੂੰ ਤੇ ਰੱਜ ਕੇ ਆਇਆ ਵਾਂ। ਹੈਂ, ਚੱਲ ਪੜ੍ਹ ਲੈ ਹੁਣ ਕਿਤਾਬ, ਫੜ ਲੈ ਆਪਣੀ ਕਿਤੇ ਘੜੀ।
ਆਹ
ਕਦੀ ਭੂਆ ਨੂੰ ਛੱਡਿਆ ਤੇ ਕਦੀ ਭੂਆ ਦੀ ਪੋਤੀ ਨੂੰ ਛੱਡਿਆ, ਇਹੋ ਕੰਮ ਹੀ ਰਹਿੰਦੇ ਤੈਨੂੰ ਸਾਰਾ ਦਿਨ।
ਕੋਈ ਨਹੀਂ, ਪੜ੍ਹ ਕੋਈ ਨਹੀਂ, ਪੜ੍ਹ ਲੈਣਾ, ਪੜ੍ਹ ਲੈਣਾ, ਕੋਈ ਗੱਲ ਨਹੀਂ।
ਹਾਂ।
ਨਾ ਧੁੱਪ ਲੱਗੀ ਸੀ, ਲੀੜਾ ਕੱਪੜਾ ਸਾਰਾ ਸੁੱਕ ਗਿਆ ਈ।
ਮੰਮੀ ਬੈਠੇ?
ਬੈਠੀ, ਤੂੰ ਕਿੱਥੋਂ ਆਇਆ ਵਾ?
ਓਏ ਆਉਣਾ ਕਿੱਥੋਂ ਆ, ਮੈਂ ਸੋਚਣ ਡਿਆ ਸੀ ਵੀ ਤੁਸੀਂ ਕਿਹਾ ਸੀ ਵੀ ਭੈਣ ਨੂੰ ਲੋਹੜੀ ਦੇ ਆਓ, ਭੈਣ ਨੂੰ ਤਾਂ ਆਪਾਂ ਲੋਹੜੀ ਦੇ ਆਏ ਆ, ਭੂਆ ਨੂੰ ਐਤਕੀ ਲੋਹੜੀ ਨਹੀਂ ਦਿੱਤੀ। ਉਹ ਵੀ ਵਿਚਾਰੀ ਸੋਚਦੀ ਹੋਣੀ ਆ। ਤੁਹਾਡਾ ਵੈਸੇ ਆਹੀ ਹਾਲ ਆ।
ਲੈ ਦੱਸ, ਕਾਹਦਾ ਹਾਰਿਆ ਵਾ? ਸਾਰੀ ਉਮਰ ਲੋਹੜੀਆਂ ਹੀ ਦਿੱਤੀਆਂ, ਜੇਕਰ ਨਹੀਂ ਵੀ ਜਾਇਆ ਗਿਆ ਤਾਂ ਆਖਰ ਕਿੱਧਰ ਦੀ ਆ ਗਈ? ਨਾਲੇ ਮੈਂ ਇਹ ਨਹੀਂ ਕਿਹਾ ਵੀ ਭੂਆ ਕੋ ਜਾਓ ਹੀ ਨਾ। ਤੇਰੇ ਪਿਓ ਨੂੰ ਮੈਂ ਅਗਲੇ ਦਿਨ ਕਿਹਾ ਵੀ ਜਾਓ, ਜਾ ਕੇ ਤੇ ਦੇ ਆਓ ਪੈਸਾ ਧੇਲਾ ਜੋ ਵੀ ਦੇਣਾ ਵਾ। ਇਹ ਆਪਣੀ ਜਿੱਦ ਤੇ ਅੜ ਗਿਆ, ਮੈਂ ਜਾਣਾ ਹੀ ਨਹੀਂ ਹੁਣ।
ਤੁਸੀਂ ਆਪ ਹਿਸਾਬ ਲਾਓ, ਅਗਲੇ ਦਿਨ ਜਾ ਕੇ ਕੀ ਕਰਨਾ ਸੀ?
ਕਿਉਂ ਨਹੀਂ ਕਰਨਾ? ਸਾਰਾ ਮਹੀਨਾ ਲੋਹੜੀ ਦਾ ਹੁੰਦਾ ਵਾ। ਨਾਲੇ ਉਹ ਕਿਹੜੀ ਨਵੀਂ ਸਮੀ ਸੀ ਵੀ ਲੋਹੜੀ ਤੋਂ ਪਹਿਲਾਂ ਹੀ ਜਾਣਾ ਸੀ ਉਹਦਾ ਲੈ ਕੇ ਲੀੜਾ ਲੱਤਾ।
ਉਹ ਤੁਸੀਂ ਤੇ ਆਪ ਕਹਿੰਦੇ ਤੇ ਵੀ ਲੋਹੜੀ ਤੋਂ ਇੱਕ ਦਿਨ ਪਹਿਲਾਂ ਹੀ ਮੈਨੂੰ ਲੋਹੜੀ ਆ ਜੇ।
ਅੱਛਾ, ਮੇਰੇ ਨਾਲ ਜਿੱਦਾਂ ਕਰਿਆ ਕਰੋ। ਪਿਓ ਤੇ ਹੈ ਹੀ ਹੈ ਸੀ, ਤੂੰ ਉਹ ਤੋਂ ਵੀ ਤਾਂ ਆ ਗਿਆ ਵਾ।
ਉਹ ਮੰਮੀ ਜਿੱਦਾਂ ਕੀ ਕਰਨੀਆਂ ਵਾ, ਪਰ ਤੁਸੀਂ ਆਪ ਸੋਚੋ ਨਾ।
ਬਥੇਰੀਆਂ ਲੋਹੜੀਆਂ ਦਿੱਤੀਆਂ ਵਾ, ਇੱਕੋ ਗੱਲ ਦੇ ਮਗਰ ਨਹੀਂ ਪੈ ਜਾਈਦਾ ਹੁੰਦਾ।
ਉਹ ਮੰਮੀ ਤੂੰ ਲੋਹੜੀ ਨਹੀਂ ਦੇਣ ਦਿੱਤੀ ਤੇ ਬਾਪੂ ਵਿਚਾਰਾ ਹੁਣ ਡਿਆ ਸੀ ਕਰਨ, ਉਹ ਉਦੋਂ ਦਾ ਬੋਲਣੋਂ ਹੀ ਹਟ ਗਏ। ਨਹੀਂ ਨਾ ਜਾਣ ਦਿੱਤਾ ਭੂਆ ਕੋਲ ਤੇ ਉਹ ਬਹਿ ਕੇ ਸੋਚਦੇ ਆ। ਤੁਹਾਨੂੰ ਵੀ ਪਤਾ ਵਾ ਕਿ ਭਰਾਵਾਂ ਨੂੰ ਭੈਣਾਂ ਦੀ ਖਿੱਚ ਤੇ ਹੁੰਦੀ ਆ।
ਹਾਏ ਹਾਏ, ਮੈਂ ਕਦੋਂ ਆਨੀ ਆ ਵੀ ਨਹੀਂ ਹੁੰਦੀ? ਤੁਸੀਂ ਤਾਂ ਹੱਥ ਧੋ ਕੇ ਮੇਰੇ ਮਗਰ ਪੈ ਗਏ ਜੇ। ਜਾਓ ਪਿਓ ਪੁੱਤ ਚੱਲ ਜਾਓ ਤੇ ਦੇ ਆਓ ਪੈਸਾ ਧੇਲਾ ਜੋ ਜੀ ਕਰਦਾ ਤੁਹਾਡਾ।
ਹੁਣ ਜਾ ਕੇ ਕੀ ਆਪਾਂ ਕਰਨਾ ਵਾ?
ਲੈ ਦੱਸ, ਹੱਦ ਵਾਲੀ ਗੱਲ ਵਾ ਵੀ ਹੁਣ ਜਾ ਕੇ ਕੀ ਕਰਨਾ?
ਭੈਣ ਵਾਰੀ ਤੇ ਤੁਸੀਂ ਕਹਿੰਦੇ ਸੀ ਵੀ ਲੋਹੜੀ ਤੋਂ 2 ਦਿਨ ਪਹਿਲਾਂ ਹੀ ਚੱਲ ਜਾਓ।
ਵੇ ਭੈਣ ਵਾਰੀ ਤੇ ਨਾ ਤੁਹਾਨੂੰ ਪਿਓ ਪੁੱਤਾਂ ਨੂੰ ਦੁਹਣ ਡਿਆ ਵਾ, ਪਿਓ ਤੇ ਕੋ ਹੋਈ ਆ ਤੇ ਕੀ ਗੱਲ ਜਾਣਾ ਨਹੀਂ ਸੀ? ਤੁਹਾਡਾ ਖੂਨ ਵਾ, ਕਿੱਦਾਂ ਦੀਆਂ ਗੱਲਾਂ ਕਰਦੇ ਜੇ ਤੁਸੀਂ?
ਤੇ ਮੰਮੀ ਭੂਆ ਨਹੀਂ ਸਾਡਾ ਖੂਨ?
ਤੇ ਭੂਆ ਤੁਹਾਡਾ ਖੂਨ ਵਾ ਤੇ 2 ਦਿਨ ਬਾਅਦ ਚ ਚੱਲ ਜਾਂਦੇ ਤਾਂ ਆਖਰਾ ਚੱਲੀ ਸੀ।
ਤੇ ਜੇ ਆਪਾਂ ਇਹੀ ਕਹਿੰਦੇ ਵੀ ਭੈਣ ਕੋ 2 ਦਿਨ ਬਾਅਦ ਜਾਣਾ ਵਾ, ਘਰ 'ਚ ਤਾਂ ਲੜਾਈ ਪੈ ਜਾਣੀ ਸੀ।
ਮੇਰੀ ਸੁਣ ਲੈ ਗੱਲ, ਉਹਦੀ ਹੀ ਪਹਿਲੀ ਲੋਹੜੀ, ਤਾਂ ਕਰਕੇ ਮੈਂ ਪਹਿਲਾਂ ਗਈ ਹਾਂ। ਵਧੀ ਨਾ ਜਾ, ਜਾਂ ਪਿਓ ਆਪਣੇ ਨੂੰ ਲੈ ਜਾ ਤੇ ਭਾਵੇਂ 5000 ਰੁਪਇਆ ਦੇ ਆਓ, ਮੈਨੂੰ ਕੋਈ ਲੋੜ ਨਹੀਂ ਗੀ ਕਹਿਣ ਦੀ।
ਹੁਣ ਜਾ ਕੇ ਕੀ ਕਰਨਾ ਵਾ ਆਪਾਂ?
ਹੁਣ ਜਾ ਕੇ ਕੀ ਕਰਨਾ ਵਾ? ਉਹਨੇ ਕਿਹੜੀ ਭਾਜੀ ਵੰਡਣੀ ਸੀ? ਲੀੜਾ ਲੱਤਾ ਜੋ ਲੈਣਾ ਉਹ ਲੱਲੂਗੀ।
ਹੁਣ ਜਦੋਂ ਭੂਆ ਇੱਥੇ ਆਈ ਤੇ ਕੀ ਜਵਾਬ ਦੇਣਾ ਉਹਨਾਂ ਨੂੰ?
ਕੋਈ ਨਹੀਂ, ਮੈਂ ਆਪੇ ਜਵਾਬ ਦੇ ਦੂੰਗੀ ਉਹਨੂੰ। ਤੁਸੀਂ ਨਾ
ਤੁਸੀਂ ਦੇਣਾ ਵਾ ਨਾ ਜਵਾਬ, ਪਾਪਾ ਕੀ ਕਹਿਣਗੇ?
ਪਾਪਾ ਨੇ ਕੀ ਕਹਿਣਾ ਵਾ? ਮੈਂ ਕਹਿ ਦੂੰਗੀ ਵੀ ਪਹਿਲਾਂ ਕੁੜੀ ਕੋ ਚਲ ਗਏ ਹਾਂ ਤੇ ਭਰਾ ਤੇਰੇ ਨੇ ਏਡਾ ਮੂੰਹ ਕਰ ਲਿਆ ਸੀ ਵੀ ਪਹਿਲਾਂ ਭੈਣ ਕੋ ਜਾਣਾ ਵਾ। ਦੱਸ ਦੂੰ ਸੱਚੀ ਗੱਲ ਉਹਨੂੰ, ਹੋਰ ਕੀ ਆ।
ਆਹੋ, ਜਿਹੜਾ ਮਾੜਾ ਮੋਟਾ ਘਰ ਆਉਂਦੇ ਉਹ ਵੀ ਹਟਾ ਦਿਓ ਨਾ।
ਮੈਂ ਨਹੀਂ ਆਉਂਦੀ ਤੇ ਨਾ ਆਵੇ। ਸਾਰੀ ਉਮਰ ਦਾ ਉਹਦਾ ਠੇਕਾ ਨਹੀਂ ਲਿਆ। ਉਹਦਾ ਕਰਕੇ ਤਾਂ ਆਪਣੇ ਘਰ ਵਿੱਚ ਕਪੱਤ ਪਾ ਕੇ ਬੈਠੇ ਜੇ। ਰੋਟੀ ਖਾਣੀ ਕਿ ਨਹੀਂ ਖਾਣੀ ਦੋ ਬੁਰਕੀਆਂ?
ਮੈਂ ਨਹੀਂ ਜੇ ਖਾਣੀ।
ਨਹੀਂ ਖਾਣੀ ਤਾਂ ਨਾ ਖਾ ਲੂੰਗੀ ਮੈਂ।
ਕੱਲੇ ਖਾ ਲਿਓ।
ਇਹ ਹੋਰ ਭੂਆ ਦਾ ਹੇਜ ਲਾਇਆ ਵਾ, ਭੂਆ ਕੋ ਨਹੀਂ ਜਾਣ ਦਿੱਤਾ, ਭੂਆ ਕੋ ਨਹੀਂ ਜਾਣ ਦਿੱਤਾ। ਉਹ ਵੀ ਢੀਠ ਹੀ ਹੋਊਗੀ ਜੇ ਹੁਣ ਆਊਗੀ ਤੇ। ਤੇ ਦੱਸ ਦੂੰ ਸੱਚੀ ਗੱਲ ਵੀ ਇਹ ਗੱਲਾਂ ਔਖਾ ਹੋਇਆ ਵਾ ਵੀ ਅਗਲੇ ਦਿਨ ਮੈਂ ਜਾਣਾ ਨਹੀਂ। ਤੂੰ ਹੀ ਦੱਸ ਦੇ ਭਰਾ ਨੂੰ ਵੀ ਭਾਜੀ ਵੰਡਣੀ ਸੀ ਤੂੰ, ਵੀ ਲੋਹੜੀ ਤੋਂ ਪਹਿਲਾਂ ਪਹਿਲਾਂ ਹੀ ਵੰਡਣੀ ਸੀ। ਆਈ ਨੂੰ ਦੇ ਦੇ ਜਿਹੜਾ 1000 ਦੇਣਾ ਵਾ। ਹੱਦ ਵਾਲੀ ਗੱਲ ਵਾ, ਕਿੰਨੇ ਦਿਨ ਹੋ ਗਏ ਆ ਘਰ ਵਿੱਚ ਕਪੱਤ ਪਾਇਆ ਵਾ। ਕਦੀ ਪੁੱਤਾਂ ਦੀ ਵਾਰੀ ਆ ਜਾਂਦੀ ਆ, ਕਦੀ ਪਿਓ ਦੀ ਵਾਰੀ ਆ ਜਾਂਦੀ ਆ, ਆ ਜਾ ਕੇ ਮੈਂ ਹੀ ਦੇਖਦੀ ਆ। ਭੈਣ ਵਾ, ਭੈਣ ਨੂੰ ਤਾਂ ਚੜਾ ਛੱਡਿਆ ਸਾਰੀ ਉਮਰ। ਮਰਜ਼ੀਆਂ ਤਾਂ ਉਹਨੇ ਆਪਣੀਆਂ ਚਲਾਈਆਂ, ਹੁਣ ਨਹੀਂ ਜਾਇਆ ਗਿਆ ਤੇ ਹੁਣ ਵੇਖ ਕਿੱਡੇ ਔਖੇ ਹੋਣ ਡੇ ਆ। ਕੋਈ ਗੱਲ ਨਹੀਂ, ਕਦੀ ਦਾਦੇ ਦੀਆਂ ਕਦੀ ਪੋਤੇ ਦੀਆਂ। ਐਸ ਘਰ ਵਿੱਚ ਬੜਾ ਰਾਜ ਚੱਲਦਾ ਰਿਹਾ ਵਾ, ਸਾਰੀ ਉਮਰ ਉਹਦਾ ਰਾਜ ਨਹੀਂ ਰਹਿਣਾ ਹੁਣ। ਤਾਂ ਉੱਠੋ ਹਾਂ, ਮੇਰੀ ਗੱਲ ਸੁਣੋ।
ਕੀ ਹੈ?
ਹੁਣ ਆ ਕੀ ਆ? ਮੈਨੂੰ ਕਰਨ ਵੀ ਕਹਿਣ ਡਿਆ ਸੀ ਵੀ ਪਾਪਾ ਚੁੱਪ ਚੁੱਪ ਆ ਤੇ ਤੁਸੀਂ ਕਿਉਂ ਮੂੰਹ ਵਟਿਆ ਵਾ? ਕੀ ਗੱਲ ਹੋਈ ਆ?
ਮੈਂ ਕਿਹੜੀ ਗੱਲੋਂ ਮੂੰਹ ਵੱਟਣਾ ਸੀ?
ਵਟਣਾ ਕਿਉਂ ਨਹੀਂ ਸੀ? ਘਰ ਵਿੱਚ ਬੰਦੇ ਦਾ ਪਤਾ ਲੱਗ ਹੀ ਜਾਂਦਾ ਵਾ ਵੀ ਕੀ ਹਿਸਾਬ ਕਿਤਾਬ ਆ। ਉਹ ਮੁੰਡਾ ਵੀ ਬੜੀਆਂ ਗੱਲਾਂ ਕਰਨ ਡਿਆ ਸੀ।
ਕੀ ਕਹਿੰਦਾ ਉਹ?
ਕਹਿਣਾ ਕੀ ਆ, ਇਹ ਭੈਣ ਕੋ ਚਲ ਗਏ ਤੇ ਭੂਆ ਕੋ ਗਏ ਨਹੀਂ। ਦੱਸੋ, ਮੈਂ ਤੁਹਾਨੂੰ ਕਿਹਾ ਸੀ ਹੁਣ ਚਲ ਜਾਓ ਹਾਂ, ਆਖਰ ਕਿੱਧਰ ਦੀ ਆ ਚੱਲੀ। ਸੁਣੋ ਮੇਰੀ ਗੱਲ ਧਿਆਨ ਨਾਲ। ਜਦੋਂ ਨਾ ਧੀ ਪੁੱਤ ਵਿਆਹੀਏ ਨਾ ਨਵਾਂ ਨਵਾਂ, ਤੇ ਉਹਦਾ ਜਦੋਂ ਸਹੁਰੇ ਘਰ ਜਾਣਾ ਹੋਵੇ ਤੇ ਬੜਾ ਕੁਝ ਵੇਖਣਾ ਪੈਂਦਾ ਵਾ। ਸੱਸਾਂ ਦੇ ਪੈਰ ਨਹੀਂ ਲੱਗਣ ਦਿੰਦੀਆਂ। ਤੇਰੀ ਪਹਿਲੀ ਲੋਹੜੀ ਸੀ, ਤੇਰੇ ਮਾਂ ਪਿਓ ਨੂੰ ਅਕਲ ਨਹੀਂ ਸੀ ਹੈਗੀ, ਇਹੋ ਗੱਲਾਂ ਸੁਣਨੀਆਂ ਸੀ। ਤੇ ਭੈਣ ਕੋ ਤਾਂ ਆਪਾਂ ਇੱਕ ਦਿਨ ਬਾਅਦ ਚ ਵੀ ਜਾ ਸਕਦੇ ਹਾਂ। ਤੁਸੀਂ ਮੇਰੀ ਗੱਲ ਕਿਉਂ ਨਹੀਂ ਸਮਝਦੇ?
ਉਹ ਗੱਲ ਤੇਰੀ ਮੈਂ ਸਾਰੀ ਸਮਝੀ ਆ। ਹੁਣ ਅਸੀਂ ਜਿੱਦਣ ਦੇ ਆਏ ਆ ਕੁੜੀ ਕੋ ਹੋ ਕੇ, ਮੈਂ ਮੁੜ ਕੇ ਨਾਂ ਲਿਆ ਵਾ ਵੀ ਜਾਣਾ ਭੈਣ ਕੋਲ ਲੋਹੜੀ ਲੈ ਕੇ?
ਤੁਸੀਂ ਨਾਂ ਕਿਉਂ ਨਹੀਂ ਲਿਆ? ਮੈਂ ਤੇ ਲਿਆ ਸੀ ਨਾ। ਮੈਂ ਤਾਂ ਤੁਹਾਨੂੰ ਕਿਹਾ ਵੀ ਅਗਲੇ ਦਿਨ ਹੀ ਜਾ ਕੇ ਦੇ ਆਓ। ਫਿਰ ਕੀ ਹੋ ਗਿਆ, ਪੈਸੇ ਹੀ ਦੇਣੇ ਆ। ਹੁਣ ਮੇਰਾ ਭਰਾ ਭਰਜਾਈ ਨਹੀਂ ਲੋਹੜੀ ਤੇ ਆ ਜਾਂਦੇ ਸੀ, ਬਾਅਦ ਚ ਆ ਜਾਂਦੇ ਤੇ ਫਿਰ ਅਗਲੇ ਨੂੰ ਡਾਂਗ ਮਾਰ ਦੇਣੀ ਹੁੰਦੀ ਆ। ਕਿਤੇ ਘਰਾਂ ਦੇ ਵਿੱਚ ਕੰਮ ਪੈ ਵੀ ਜਾਂਦਾ ਵਾ, ਆਖਰ ਕਿੱਧਰ ਦੀ ਆ ਗਈ?
ਕਾਹਦਾ ਕੰਮ ਪੈ ਗਿਆ ਸੀ?
ਉਹੋ ਹੀ ਜਿਹੜਾ ਮੇਰੀ ਕੁੜੀ ਕੋ ਚਲ ਗਏ। ਗਾਂਹ ਤੇ ਤੁਸੀਂ ਨਾ ਜਾਇਓ, ਮੈਂ ਆਪੇ ਜਾ ਕੇ ਦੇ ਆਇਆ ਕਰੂੰਗੀ। ਘਰ ਵਿੱਚ ਕਪੱਤ ਨਾ ਪਾਇਆ ਕਰੋ।
ਕਪੱਤ ਨਾ ਪਾਇਆ ਕਰੋ ਇੱਥੇ।
ਜੇ ਮੁੰਡਾ ਪਿਆ ਵਾ ਤਾਂ ਉਹ ਇਹ ਗੱਲਾਂ ਕਰਨ ਡਿਆ ਵਾ, ਜੇ ਤੁਸੀਂ ਪਏ ਤਾਂ ਤੁਸੀਂ ਗੱਲਾਂ ਕਰਨ ਡਏ ਪਏ ਜੇ।
ਉਹ ਮੈਂ ਤਾਂ ਮੁੜ ਕੇ ਉਦੋਂ ਦਾ ਬੋਲਿਆ ਹੀ ਨਹੀਂ।
ਬੋਲਣਾ ਕੀ ਸੀ?
ਹਾਂ।
ਆ ਘਰ ਵਿੱਚ ਜਿਹੜਾ ਮੂੰਹ ਵੱਟ ਕੇ ਕਦੀ ਕਿਸੇ ਨੁੱਕਰੇ ਬਹਿ ਜਾ, ਕਦੀ ਕਿਸੇ ਨੁੱਕਰੇ ਬਹਿ ਜਾ, ਇਹ ਕੰਮ ਚੰਗਾ ਵਾ?
ਉਹ ਮੈਨੂੰ ਤਾਂ ਠੰਡ ਲੱਗਣ ਡਈ ਤੇ ਮੈਂ ਇੱਥੇ ਆਣ ਕੇ ਲੰਮੇ ਪੈ ਗਿਆ।
ਠੰਡ ਲੱਗਣ ਡਈ। ਤੁਹਾਡੇ ਵੱਲ ਵੇਖ ਕੇ ਬੱਚੇ ਵੀ ਇਦਾਂ ਦੇ ਹੋ ਗਏ ਆ, ਉਹ ਵੀ ਗਾੜੀ ਤਾੜ ਤਾੜ ਜਵਾਬ ਦਿੰਦੇ ਆ।
ਤੇ ਮੈਂ ਉਹਨਾਂ ਨੂੰ ਡਾਇਆ ਵਾ ਵੀ ਆਪਣੀ ਮਾਂ ਗਾੜੀ ਬੋਲੋ?
ਤੁਸੀਂ ਡਾਇਆ ਵਾ। ਤੁਸੀਂ ਡਾਇਆ, ਹੋਰ ਕਿਹਨੇ ਡਾਇਆ ਵਾ? ਵੇਂਦੇ ਰਹਿੰਦੇ ਆ ਵੀ ਪਿਓ ਸਾਡਾ ਕਿੱਦਾਂ ਬੋਲਣ ਡਿਆ ਵਾ।
ਹੋਰ ਕਿਹਨੇ ਡਾਇਆ ਵਾ ਇੱਥੇ?
ਮੈਂ ਤੁਹਾਨੂੰ ਕਿਹਾ ਵੀ ਹੈਗਾ ਸੀ ਵੀ ਕੋਈ ਗੱਲ ਨਹੀਂ, ਜੋ ਤੁਸੀਂ ਦੇਣਾ ਜਾ ਕੇ ਤੇ ਦੇ ਆਇਓ।
ਨਾ ਕੀ ਸੀ?
ਕੀ ਦੇਣਾ ਸੀ?
ਹਾਂ।
ਰੁਪਈਆ 1000 ਦੇ ਆਉਂਦੇ ਹੋ ਤੇ ਖਾਣ ਪੀਣ ਨੂੰ ਸਮਾਨ ਲੈ ਜਾਂਦੇ ਹੋ, ਇਹੋ ਕੁਝ ਹੀ ਹੁੰਦਾ ਵਾ।
ਉਹ ਰਮਨ, ਅਸੀਂ ਕੁੜੀ ਕੋ ਗਏ ਆ ਤੇ ਹਜ਼ਾਰਾਂ ਦੇ ਹਿਸਾਬ ਨਾਲ ਉੱਥੇ ਖਰਚ ਕਰਕੇ ਆਏ ਆ, ਤੇ ਇੱਥੇ ਤੂੰ ਕਹਿਣ ਡਈ 1000 ਰੁਪਇਆ ਦੇ ਦੋ ਸਾਰਾ।
ਉਹਦੇ ਕੋਲ ਪਹਿਲੀ ਵਾਰ ਜਾਣਾ ਸੀ, ਇਹਨੂੰ ਕਿੰਨੀਆਂ ਲੋਹੜੀਆਂ ਦਿੱਤੀਆਂ ਵਾ। ਹੁਣ ਉਮਰ ਵੇਖੋ ਇਹਦੀ ਵੇਖੋ ਤੇ ਕੁੜੀ ਦੀ ਵੇਖੋ।
ਫਿਰ ਏਦਾਂ ਕਰਦੇ ਆ, ਫਿਰ ਇਹਦੀ ਲੋਹੜੀ ਬੰਦ ਹੀ ਕਰ ਦਿੰਦੇ ਆ।
ਨਹੀਂ ਬਾਬਾ, ਬੰਦ ਨਾ ਕਰੋ, ਤੁਸੀਂ 5000 ਦੇ ਆਓ, ਮੇਰੇ ਗਲੋਂ ਲੱਥੋ। ਆ ਲੜਾਈ ਜਿਹੜੀ ਆ ਨਾ, ਲੜਾਈ ਮੁਕਾਓ।
ਪੰਜ ਦੇ ਆਓ। ਮੈਂ ਤਾਂ ਨਹੀਂ ਹੁਣ ਜਾਣਾ, ਤੂੰ ਤੇ ਜਾਣਾ ਤੇ ਚੱਲ ਜਾ।
ਜਾਣਾ ਕਿਉਂ ਨਹੀਂਗਾ? ਜਾਓ ਮੁੰਡੇ ਨੂੰ ਲੈ ਜਾਓ ਨਾਲ ਤੇ ਹੋ ਆਓ।
ਮੈਂ ਨਹੀਂ ਜਾਣਾ। ਮੈਂ ਨਹੀਂ ਰਮਨ ਜਾਣਾ ਹੁਣ, ਜੇ ਆਖੇ ਵੀ ਤੂੰ ਜਾ, ਨਾਲ ਲੈ ਜਾ ਮੁੰਡੇ ਨੂੰ ਤੇ ਆਪ ਦੋਵੇਂ ਜਣੇ ਚੱਲਿਓ।
ਹਾਂ, ਜਿੱਦਾਂ ਜਿਹੜੀਆਂ ਨਾ ਛੱਡ ਦੇਈਦੀਆਂ ਹੁੰਦੀਆਂ, ਤੁਹਾਡੇ ਵੱਲ ਵੇਖ ਕੇ ਮੁੜ ਕੇ ਨਿਆਣੇ ਵੀ ਏਦਾਂ ਕਰ। ਹਾਂ, ਜਿੱਦਾਂ ਛੱਡ ਦੇਈਦੀਆਂ ਹੁੰਦੀਆਂ ਵਾ, ਉਮਰ ਦੇ ਹਿਸਾਬ ਨਾਲ ਨਾ ਬਦਲਣਾ ਪੈਂਦਾ ਹੁੰਦਾ ਵਾ, ਉਹ ਗੱਲਾਂ ਨਹੀਂ ਪਹਿਲੀਆਂ ਰੱਖੀਦੀਆਂ।
ਰਮਨ, ਮੈਂ ਤਾਂ ਬਦਲ ਗਿਆ, ਤੂੰ ਮੈਨੂੰ ਕਹਿ ਤਾ ਵੀ ਕੋਈ ਗੱਲ ਨਹੀਂ ਬਾਅਦ ਚ ਦੇ ਦਾਂਗੇ ਉਹਨੂੰ ਲੋਹੜੀ, ਤੇ ਮੈਂ ਮੁੜ ਕੇ ਬੋਲਿਆ ਉਦੋਂ ਦਾ?
ਤੇ ਫਿਰ ਜਾ ਕੇ ਦੇ ਆਓ, ਫਿਰ ਕਲਾ ਕਿਹੜੀ ਗੱਲ ਦੀ ਆ? ਚੱਲ ਮੈਂ ਚੱਲ ਜਾਂਦੀ ਤੁਹਾਡੇ ਨਾਲ, ਹੋਰ ਕੀ ਆ।
ਰਮਨ, ਤੈਨੂੰ ਮੈਂ ਇੱਕ ਵਾਰੀ ਕਹਿ ਤਾ ਨਾ ਵੀ ਮੈਂ ਨਹੀਂ ਹੁਣ ਉਦੋਂ ਜਾਣਾ। ਮੁੰਡੇ ਨੂੰ ਲੈ ਜਾ, ਕਰਨ ਨੂੰ ਨਾਲ ਲੈ ਜਾ ਜਾਂ ਉਹਦੇ ਨੂੰ ਲੈ ਜਾ।
ਤੇ ਮੈਂ ਕੀ ਜਵਾਬ ਦਊਂਗੀ ਵੀ ਭਰਾ ਕਿਉਂ ਨਹੀਂ ਆਇਆ?
ਤੇ ਦੱਸਦੀ ਵੀ ਕੰਮ ਚੱਲ ਗਏ ਆ।
ਕਿਉਂ ਕੰਮ ਚਲ ਗਏ ਆ? ਮੈਂ ਤਾਂ ਨਾਲ ਲੈ ਕੇ ਜਾਊਂਗੀ, ਮੁੰਡੇ ਇਕੱਲੇ ਨੂੰ ਨਹੀਂ ਮੈਂ ਖੜਦੀ।
ਨਾਲ ਲੈ ਕੇ ਜਾਊਂਗੀ ਇੱਥੇ, ਮੈਂ ਨਹੀਂ ਹੁਣ ਜਾਣਾ।
ਜਾਣਾ ਨਹੀਂ ਤੁਸੀਂ, ਤੁਹਾਡੀ ਤਾਂ ਹੱਦ ਹੋਈ ਐਵੇਂ।
ਹਾਂ।
ਜੇ ਕਿਤੇ ਮੇਰੇ ਮੂੰਹੋਂ ਗੱਲ ਨਿਕਲ ਹੀ ਗਈ ਆ, ਤੁਸੀਂ ਕਹਿੰਦੇ ਜੇ ਵੀ ਉਹ ਗੱਲ ਦੀ ਪੂਰੀ ਪਾ ਦਾਂ ਹੁਣ ਮੈਂ।
ਗੱਲ ਨਿਕਲੀ ਕਿਉਂ?
ਉਹ ਆ ਜੋੜੇ ਬਾਬਾ ਹੱਥ, ਕਿਤੇ ਮੈਨੂੰ ਖਲਾਸੀ ਕਰੋ ਮੇਰੀ। ਗਾਂਹ ਤੋਂ ਨਹੀਂ ਮੈਂ ਆਂਦੀ ਵੀ ਕੁੜੀ ਕੋ ਜਾਓ, ਗਾਂਹ ਤੋਂ ਭੈਣ ਕੋ ਚਲ ਜਾ ਕਰ ਟੋਕਰਾ ਲੈ ਕੇ।
ਖਲਾਸੀ ਕਰੋ ਤੇਰੀ। ਮੇਰੀ ਗੱਲ ਸੁਣ, ਵੱਡਾ ਵੀ ਨਹੀਂ ਜਾਂਦਾ, ਅਸੀਂ ਵੀ ਨਹੀਂ ਗਏ, ਉਹਨੇ ਤੇ ਇਹੋ ਸੋਚਣਾ ਵੀ ਹਟ ਗਏ ਹੁਣ ਸਾਰੇ ਹੀ।
ਵੱਡੇ ਨਾਲ ਉਹਦੀ ਕੋਈ ਗੱਲ ਹੋਈ ਹੋਊ ਤਾਂ ਨਹੀਂ ਜਾਂਦਾ। ਹੁਣ ਹਾਂ, ਉਹਨਾਂ ਦੇ ਘਰ ਦਾ ਸਾਨੂੰ ਕੀ ਪਤਾ ਕੀ ਗੱਲਬਾਤ ਹੋਈ, ਉਹ ਕਿਹੜੀ ਤੁਹਾਨੂੰ ਦੱਸਦੀ ਆ ਵੀ ਕਿਹੜੀ ਗੱਲੋਂ ਨਹੀਂ ਆਉਂਦਾ ਮੇਰੇ ਕੋਲ।
ਤੇ ਚੱਲ ਉਹਦੇ ਨਾਲ ਤੇ ਗੱਲ ਹੋ ਗਈ ਤੇ ਸਾਡੇ ਗੰਡਾਸੇ ਚੱਲੇ ਸੀ।
ਤੇ ਮੈਂ ਕਿਹੜਾ ਤੁਹਾਨੂੰ ਕਿਹਾ ਵੀ ਨਹੀਂ ਜਾਣਾ, ਤੁਸੀਂ ਤਾਂ ਇੱਕੋ ਗੱਲ ਨੂੰ ਗਾਂਹ ਵਧਾਈ ਜਾਣ ਡਏ ਜੇ। ਉਹੀ ਗੱਲ ਵੀ ਪਾਣੀ ਦਾ ਤਾਂ ਲੱਸੀ ਦਾ ਕੀ ਵਧਾਉਣਾ ਹੁੰਦਾ ਵਾ। ਕਹਿ ਦਿਓ ਵੀ ਕੋਈ ਗੱਲ ਨਹੀਂ, ਹੋ ਆਊਂਗਾ।
ਉਹ ਗੱਲ ਤੇ ਉਹ ਮੇਰੀ ਗੱਲ ਸੁਣ, ਗੱਲ ਤੇ ਵੱਡੇ ਨਾਲ ਵੀ ਕੋਈ ਨਹੀਂ ਹੋਈ, ਉਹ ਵੀ ਤੇਰੇ ਵਾਂਗੂ ਉਹਦੀ ਘਰ ਦੀ ਵੀ ਕਹਿੰਦੀ ਵੀ ਨਹੀਂ ਜਾਣਾ ਤੇ ਨਹੀਂ ਜਾਣਾ।
ਕੋਈ ਗੱਲ ਨਹੀਂ, ਨਹੀਂ ਨਾ ਤੁਸੀਂ ਜਾਣਾ, ਮੈਂ ਨਾਲ ਲੈ ਜਾਊਂਗੀ ਕਰਨ ਨੂੰ, ਆਪੇ ਚੱਲ ਜਾਊਂਗੀ ਫਿਰ।
ਤਾਂ ਦੇ ਆਈ ਫਿਰ।
ਕੋਈ ਨਹੀਂ, ਮੈਂ ਦੇ ਆਊਂਗੀ।
ਫਿਰ ਗੱਲ ਮੁੱਕ ਗਈ ਫਿਰ।
ਹੁਣ ਐਸੇ ਚੇਤੇ ਰਿਓ, ਜੇ ਲੋਹੜੀ ਦੇਣ ਨਹੀਂ ਨਾ ਜਾਣਾ, ਅੱਗੋਂ ਪਿੱਛੋਂ ਵੀ ਨਾ ਜਾਇਓ।
ਮੈਂ ਨਹੀਂ ਜਾਂਦਾ।
ਨਾ ਜਾਇਓ, ਫੇਰ ਮੈਂ ਵੇਖੂੰਗੀ ਵੀ ਆਪਣੀ ਜ਼ੁਬਾਨ ਤੇ ਰਹੇ ਜੇ ਤੁਸੀਂ।
ਉਹ ਡੈ ਪਈ ਆਣ ਕੇ ਲੰਮਾ ਪਿਆ ਸੀ ਚੰਗਾ ਭਲਾ। ਹੁਣ ਦੱਸ ਉੱਥੇ ਲੋਹੜੀ ਤੇ ਲੰਘ ਗਈ ਆ, ਹੁਣ ਉੱਥੇ ਕੀ ਕਰਨਾ ਜਾ ਕੇ? ਉਹ ਡਾ ਕੇ ਹਟ ਗਈ ਹੋਣੀ ਵੀ ਉਹਨਾਂ ਨੇ ਨਹੀਂ ਆਉਣਾ। ਵੱਡਾ ਤੇ ਅੱਗੇ ਨਹੀਂ ਜਾਂਦਾ, ਚੱਲ ਮੈਨੂੰ ਵੀ ਹਟਾਤਾ, ਚੰਗਾ ਕਰਤਾ ਇਹ ਵੀ।